ਜੋ ਹਰਿਆਵਲ ਅੱਤ ਪਾਣੀ ਨਾਲ ਦੇ ਬੈਣ ਨਹੀਂ ਦਿੱਤਾ ਕੜੀਆਂ ਦੇ ਨਾਲ ਪੱਤੇ ਨੱਚਦੇ ਪਰ ਕਿ ਜਿਹੜਾ ਡਿਫਰੈਂਸ ਹੁੰਦਾ ਇੱਕ ਬਹੁਤ ਹੀ ਲੈਵਿਸ਼ ਸਕੂਲ ਦਾ ਫੈਸਿਲਿਟੀਜ਼ ਦਾ ਤੇ ਇੱਕ ਬਹੁਤ ਹੀ ਜਿਹੜੇ ਟੂਰਿਸਟਿਕ ਸਕੂਲ ਹੈ ਰੂਰਲ ਏਰੀਆ ਦੇ ਹਮ ਬੱਚੇ ਸਾਰਿਆਂ ਦੇ ਸਾਡੇ ਹੁੰਦੇ ਸਾਰਿਆਂ ਨੂੰ ਪਿਆਰੇ ਹੁੰਦੇ ਆ ਬਾਕੀ ਜਗ੍ਹਾ ਤੇ ਫੈਸਿਲਿਟੀਆਂ ਨਹੀਂ ਹੁੰਦੀਆਂ ਤੇ ਕਿਹੜੀ ਜਗ੍ਹਾ ਇਹ ਇਨਫਰਾਸਟ੍ਰਕਚਰ ਨਹੀਂ ਹੁੰਦਾ ਜਿੱਥੇ ਬੱਚਿਆਂ ਨੂੰ ਉਹ ਚੀਜ਼ਾਂ ਦਿੱਤੀਆਂ ਜਾਂਦੀਆਂ ਉਹਦਾ ਦੱਸੋ ਜੀ ਕਨਸੈਪਟ ਇਹ ਮੈਂ ਤੁਹਾਨੂੰ ਦੱਸ ਦਰ ਚਲ ਦਰ ਭਾਈ ਇੱਕ ਮਿੰਟ ਤੁਹਾਡਾ 1 ਟੂ 1 ਹੋ ਰਹੀ ਹੈ ਹਸਪਤਾਲ ਤੇ ਸਾਡੀ ਕੰਟਰੀ ਦਾ ਜਿਹੜਾ ਨਾਰਥ ਏਰੀਆ ਕਲੋਕ ਕਿ ਤੁਹਾਨੂੰ ਲੱਗੇ ਕਿਸ ਤਰ੍ਹਾਂ ਕਿ ਜਿਹੜਾ ਡਿਫਰੈਂਸ ਹੁੰਦਾ ਇੱਕ ਬਹੁਤ ਹੀ ਲੈਵਿਸ਼ ਸਕੂਲ ਦਾ ਫੈਸਿਲਿਟੀਜ਼ ਦਾ ਤੇ ਬਹੁਤ ਹੀ ਜਿਹੜੇ ਟੂਰਿਸਟਿਕ ਜਿਹੇ ਸਕੂਲ ਹੈ ਰੂਰਲ ਏਰੀਆ ਦੇ ਬੱਚੇ ਸਾਰਿਆਂ ਦੇ ਸਾਹਦੇ ਹੁੰਦੇ ਸਾਰੇ ਪਿਆਰੇ ਹੁੰਦੇ ਆ ਪਰ ਕਿਤੇ ਜਗ੍ਹਾ ਤੇ ਫੈਸਿਲਿਟੀਆਂ ਨਹੀਂ ਹੁੰਦੀਆਂ ਤੇ ਕਿਤੇ ਜਗ੍ਹਾ ਤੇ ਇਹੋ ਜਿਹਾ ਇਨਫਰਾਸਟ੍ਰਕਚਰ ਨਹੀਂ ਹੁੰਦਾ ਜਿੱਥੇ ਬੱਚਿਆਂ ਨੂੰ ਉਹ ਚੀਜ਼ਾਂ ਦਿੱਤੀਆਂ ਜਾਂਦੀਆਂ ਸੱਚ ਅੱਲਾ ਦਾ ਇਹ ਹੈ ਦੂਸਰਾ ਇਹ ਹੈ ਕਿ ਸਰਦਾਰ ਥੋੜੀ ਜਾਈ ਸੇ ਬੰਦਾ ਇਹ ਬੰਦਾ ਰੱਖਣਾ ਹੈ ਅਸੀਂ ਥੋੜੀ ਪਿੱਛੇ ਦੇਖੋ ਬਸ ਲੋੜ ਲੱਛ ਪੜਾਇਆ ਜਾਂਦਾ ਉਸ ਤੇ ਅਲਾਵਾ ਵੀ ਕੁਝ ਚੀਜ਼ਾਂ ਇਹੋ ਜਿਹੀ ਹੋਣੀਆਂ ਚਾਹੀਦੀ ਜਿਹੜੀ ਬੰਦੇ ਨੂੰ ਜ਼ਿੰਦਗੀ 'ਚ ਸਿੱਧੇ ਸਿੱਧੇ ਕੰਮਾਂ 'ਚ ਮਦਦ ਕਰੇ ਸਣਕ ਤੇ ਆਓ ਤੇ ਤੁਹਾਡੇ ਨਾਲ ਕੋਈ ਚੀਜ਼ ਹੈਪਨ ਹੁੰਦੀ ਹੈ ਤੇ ਤੁਹਾਨੂੰ ਸਕੂਲ 'ਚ ਸਿਖਾਈ ਗਈ ਹੋਵੇ ਤਾਂ ਤੁਹਾਨੂੰ ਪਤਾ ਹੁੰਦਾ ਹੋਰ ਸੋ ਇਸ ਮਜ਼ਾਜ ਦੇ ਉੱਤੇ ਫਿਰ ਨਾ ਲੱਗਦਾ ਪਹਿਲੀ ਪੰਜਾਬੀ ਸਿਨੇਮਾ ਹੈ ਜਿਹਦਾ ਸਾਨੂੰ ਬਹੁਤ ਫਖਰ ਵੀ ਹੈ ਔਰ ਬਹੁਤ ਹੀ ਸਾਰੇ ਜਦੋਂ ਸਿੰਦੀ ਆਡੀਅੰਸ ਦੀ ਫਿਲਮ ਹੈ ਮਤਲਬ ਦਜਤੁਰ ਆ ਕੇ ਬੱਚਿਆਂ ਨਾਲ ਕਿ ਜਿਹਦੇ ਜਿਹਦੇ ਬੱਚੇ ਹੈਗੇ ਉਹ ਵੀ ਤੇ ਜਿਹੜੇ ਆਪ ਬੱਚੇ ਹੋਗੇ ਤੁਹਾਡਾ ਕਿਰਦਾਰ ਕੀ ਹੈਗਾ ਭਾਈ ਇਹਦਾ ਭਾਈ ਦੋ ਬੱਚੇ ਕਿਰਦਾਰ ਹੈ ਜ ਇੱਕ ਟੀਚਰ ਦਾ ਹੈ ਔਰ ਸਟਾਫ ਹੋਵੇਗਾ ਉਹ ਵੀ ਉਹ ਵੀ ਟੀਚਰ ਨੇ ਸਕੂਲ ਦੇ ਵਿੱਚ ਇੰਗਲਿਸ਼ ਟੀਚਰ ਨੇ ਐਂਡ ਸੀ ਬੀ ਸੀ ਤੇ ਅੱਜ ਤੁਹਾਡਾ ਜੀ ਅਪਰਨਾ ਗਲਤ ਕਰਾਂਗੇ ਸਿਰਫ ਥੋੜੀ ਜਾਣਕਾਰੀ ਦੋ ਪਟਿਆਲਾ ਸ਼ਹਿਰ ਤੁਸੀਂ ਪਾਜੀ ਪਾਜੀ ਬਿੱਟੂ ਜੀ ਤੁਹਾਡੀਆਂ ਕੁਝ ਗਾੜਾ ਵੀ ਮਿਲਦਾ ਤੇ ਕੋਈ ਮਲੇ ਮੋਟੇ ਛੂਟ ਹੋਏ ਨੇ ਥੋੜੀ ਜਾਣਕਾਰੀ ਤੁਹਾਡੇ ਨਾਲ ਜੋ ਸਾਰੀ ਗੱਲਬਾਤ ਕਰਾਂਗੇ ਇਹ ਮੈਂ ਉਹਦੇ ਵੇਟ ਦਾ ਮਾਰ ਚੱਲ ਚੱਲੋ ਪੱਥਰ ਕਰ ਰਿਹਾ ਹੋ ਗਿਆ ਜਰੰਦਰ ਬਸtiਆਣਾ ਸੀ ਆ ਇਹਦਾ ਚੌਥਾ ਗੀਤ ਹੈ ਵਨ ਆਫ ਦੀ ਮੋਸਟ ਰొਮੈਟਿਕ Song ਹੈ ਜਿਹੜਾ ਇਹੇ ਸਿਗਾ ਸੀ ਵੀ ਕੈਪਚਡ ਫॉर ਦੀ ਰੀਜਨ ਥੀਸਿਸ ਫਿਰੰਦਰ ਨਾਜ਼ੀਰ ਜਿਾ ਕੇ ਇਹ ਜਿਹੜਾ ਬਲੌਸਨ ਆਇ ਖਸ਼ੀਵਾ ਫਿਰਾਰਾਂਗੇ ਵੀ ਆ ਜਦੋਂ ਲਿਖਦੇ ਹੁੰਦੇ ਹਾਂ ਜਾਂ ਬਣਾਉਂਦੇ ਹੁੰਦੇ ਹਾਂ ਅਮ ਲੀਅਰਸਟ ਆਫ ਦੀ ਰੀਅਰ ਫਿਲਮਿੰਗ ਕਿੰਨੇ ਵੀ ਕਿਸਮਤੇ ਦੇ ਜੰਨੀ ਗਾਣੇ ਦਿੱਤੇ ਹੁੰਦੇ ਆ ਔਰ ਇੰਨੇ ਜ਼ਿਆਦਾ ਨੇ ਕਿ ਕੋਈ ਨਾ ਕੋਈ ਰੈਸਟਿੰਗ ਲੱਭ ਜਾਂਦਾ ਹੈ ਜਿਹਦੇ ਨਾਲ ਇਹ ਇਸਰਾਇਲ ਆ ਜਿਹੜਾ ਇਸ ਤੋਂ ਪਹਿਲਾਂ ਤਿਆਰੀਆਂ ਸੀਗਾ ਉਸੇ ਪਰਪਸ ਵੀ ਮੋਰੀਸ਼ ਭਾਈ ਨੇ ਕਹਿ ਕਿ ਕਿਸੀ ਜੁਦੀ ਤਾਂ ਸੰਸਥਾਨ ਨੂੰ ਗਾਣਾ ਬਦਕੋ ਸ਼ਾਂਤੀ ਵਾਲੀ ਸਿਚੁਏਸ਼ਨ ਕ੍ਰੀਏਟ ਕਰਦਾਂਗੇ ਉਹ ਜੋ ਕ੍ਰੀਏਟ ਕੀਤੀ ਗਈ ਹੈ ਔਰ ਸੱਜਣਾਵਲੀ ਗੱਲ ਉਹ ਵਨ ਆਫ ਦੀ ਨੇਤਾ ਕਿ ਇਹਦਾ ਕਿ ਨਾਂ ਕੋਲ ਇਮੋਸ਼ਨ ਹੁੰਦਾ ਮੰਨਦਾ ਹੈ ਉਹਨੂੰ ਪਰਫੈਕਟ ਕਰਦਾ ਜਿਹੜਾ ਛੱਟ ਬੱਲੇ ਬੱਲੇ ਨੂੰ ਉਹ ਜਿਹੜੀ ਤੁਹਾਡੀ ਸੋਸ਼ਲ ਜਮੀਨਰ ਨੂੰ ਇੱਕ ਸਤ ਕਰਨ ਦੇ ਲਈ ਹੈ ਜਿਹੜਾ ਇਹ ਹੈ ਕਿ ਮੁਹੱਬਤ ਨਾਮੇ ਦਾ ਗੀਤ ਹੈ ਅਰ ਉਸ ਤੋਂ ਜਿਹੜਾ ਸਿਰਫ ਤੋਂ ਬਾਅਦ ਹੰਦੀਸ ਹੋਏਗਾ ਫਿਰ ਮੋਸਟ ਫੇਵਰਟ ਸੌਂਗਾ ਦਾ ਆਰਾਮ ਹੈ ਹਵਲ ਦਾ ਅਰ ਉਸ ਤੋਂ ਉਹ ਕਿਉਂਕਿ ਉਹ ਦਸਤਮ ਰਿਵੀਅੂਿੰਗ ਸੀਸਿਫ ਤੋਂ ਪਹਿਲਾਂ ਕਰ ਲੈ ਸੀ ਸਕੇ ਇਸ ਕਰਕੇ ਅੱਜ ਪਟਿਆਲੇ ਆਏ ਆ ਪਾਰਟਿਕੁਲਰਲੀ ਫੂਨ ਸਿਨੇਮਾ ਵਨ ਆਫ ਦੀ ਹਿਸਟੋਰੀਕ ਐਂਡ ਆਈਕੋਨਿਕ ਬਿਲਡਿੰਗ ਦਾਸ ਆਫ ਦਿਸ ਸਿਨੇਮਾ ਦੇ ਲਈ ਸਰੜੀ ਬੜੀ ਫਖਰ ਦੀ ਗੱਲ ਆ ਥੈਂਕ ਯੂ ਵੈਰੀ ਮਚ ਫਾਰ ਹੈਵਿੰਗ ਅਸ ਹੇਅਰ ਪਸੋੜੇ ਸ਼ਹਿਰ ਦੇ ਵੀ ਮੀਡੀਆ ਤੇ ਬਹੁਤ ਬਚ ਗਿਆ ਹੈ। ਦਰਦਿਤ ਉਸੀ ਫਿਲਮ ਦੇ ਪ੍ਰੀ-ਪ੍ਰੈਜਰੀ ਕਿ ਸ਼ੁਰੂ ਕੀਤੀ ਲੋਕੇਸ਼ਨਸ ਦੇ ਲਈ ਫਿਰ ਸਾਨੂੰ ਪਤਾ ਲੱਗਿਆ ਕਿ ਜ਼ਿਆਦਾਤਰ ਆਵਾਮ ਇਸ ਚੀਜ਼ ਤੋਂ ਵਾਕਿਫ ਨਹੀਂ ਹੈ ਕਿ ਕੌਣ ਸੀ ਅਰਿਸਟੋਟਲ ਦਾ ਦਾ ਪੰਜਾਬੀ ਜਾਂ ਫਾਰਸੀ ਨਾਮ ਰਸਤੂ ਸੀਗਾ। ਫਿਰ ਸਾਰੀ ਟੀਮ ਦਾ ਇਹ ਡਿਸੀਜਨ ਹੋਇਆ ਕਿ ਅਸੀਂ ਕੋਈ ਇਤਨੀ ਡੋਮੈਸਟਿਕ ਕੋਈ ਚੀਜ਼ ਇਹੋ ਜਿਹੀ ਲਈਏ। ਜਿਹੜੀ ਕੋਰ ਦੇ ਜਿਆਦਾ ਕਰ ਸਕੀ ਆਡੀਅנס ਨੂੰ ਆਪਣਾ ਲੱਗੇ ਉਹ ਜਿਹੜਾ ਕੈਰੈਕਟਰ ਹੈ ਫਿਰ ਸਾਰਿਆਂ ਨੂੰ ਲੱਗਿਆ ਕਿ ਉਹ ਸ਼ਾਨ ਸਿੰਘ ਇੱਕ ਤਾਂ ਬੰਦਾ ਬੈਸੀਵ ਦਾ ਹੁਸ਼ਿਆਰ ਆ ਦੂਸਰਾ ਹੁਸ਼ਿਆਰ ਕੋਰ ਤੋਂ ਆ ਤੇ ਮਿਲਾਂਦੇ ਦੋ ਤੇ ਨੀਜ਼ਨ ਬਣੇ ਸਾਡੀ ਸਾਬ ਦੇ ਇਸ ਚੀਜ਼ ਨੂੰ ਜਦਜੀਤ ਬੜਿੰਗ ਉਹਦੇ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ سوبدا ساڈے پروڈیوسرس جو ہیں اور سارے فو ایکٹر سیمی جی سیما جی باقی رات لوگیاں کٹھے سی رانا جی ملکیت راوانی صاحب پرکاش یادو جی سکھوندر راج بہت سارے ایٹی سیون کریکٹرس کی فلم سب تو بگیسٹ کریکٹرز کی فلم ہے اج تک کی پجابی کی ایک زوردار تاڑی اس گلتے بن گیا ہے یہ پہلی فلمیں مل جیمیئر ہو رہے ہیں اسٹیٹس کو لے کے نیوزیلینڈ تک ਹਰ ਤਰ੍ਹਾਂ ਦੇ ਰੀਵਿਊਜ਼ ਹੋ ਰਹੇ ਆ ਸਪੈਸ਼ਲ ਇਕ ਫੈਨਸ ਦੇ ਲਈ ਅਸੀਂ ਪ੍ਰੀਵਿਊ ਵੀ ਰੱਖ ਰਹੇ ਹਾਂ ਸਾਨੀ ਸਾਹਿਬ ਉਸ ਬਾਰੇ ਤੁਹਾਨੂੰ ਦੱਸਣਗੇ ਸੋ ਇਹ ਦੇ ਟਾਈਟਲ ਦੀ ਗੱਲ ਸੀ ਬਾਕੀ ਜਿਹੜਾ ਇਹਦਾ ਓਵਰਆਲ ਫੀਨੋਮੈਨਨ ਹੈ ਫਿਲਮ ਦਾ ਈਮੋਸ਼ਨ ਹੈ ਉਹ ਐਜੂਕੇਸ਼ਨ ਉਹਦਾ ਪਲੋਟ ਹੈ ਤੇ ਫਾਕੀਰ ਉਸ ਤੋਂ ਵੀ ਸਹੀ ਬੋਲ ਰਹੇ ਹਾਂ ਜੀ ਨਵੀਂ ਮੀਟ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਪੇਸ਼ੈਂਸ ਦੇ ਹਾਂਜੀ ਦੱਸੋ ਇਹ ਪੁਛਣਾ ਕੋਸ਼ਿਸ਼ ਦਾ ਬਚਨ ਨੇ ਤਾਂ ਸਰ ਤੋਂ ਬੈਟਰ ਲੱਗਦਾ ਕੋਈ ਬੋਲ ਸਕਦਾ ਕਿਉਂਕਿ ਜਦੋਂ ਇੰਟਰਵਿਊਜ਼ ਵੀ ਆਪਾਂ ਦਿੰਦੇ ਆ ਰਹੇ ਹਾਂ ਜਿੱਦਣ ਗਿਆ ਇੰਟਰਵਿਊ 'ਚ ਮੈਂ ਇੱਕ ਪਲ ਵਾਸਤੇ ਭੁੱਲ ਜਾਂਦੀ ਆ ਕਿ ਮੈਂ ਵੀ ਇੰਟਰਵਿਊ ਦੇਣ ਆਈ ਆ ਮੈਂ ਵੀ ਆਡੀਅנס ਨੂੰ ਸਰਵੂ ਵਾਲੀ ਦੇਖਣ ਲੱਗ ਪਏ ਜਾਂ ਸਾਹਮਣੇ ਜੀ ਉਹਨਾਂ ਦਾ ਜਿਹੜਾ ਹਰ ਕਦਮ ਤੇ ਲੋਕ ਵੀ ਦੱਸਦੇ ਨੇ ਉਹ ਬੜੇ ਡੂੰਘੇ ਹੁੰਦੇ ਨੇ ਲੱਗਦਾ ਓਵਰ ਆਲ ओके मतलब ओवरऑल दी आर्टिस्ट ने ना मुझे थे भी कमी नहीं है सर तो मेनू मेनू कई बार ये क्वेस्चन पूछा जाता है कि सर भी कोई कमी ਦੱਸ ਦੋ ਤੇ ਮੈਨੂੰ ਬਹੁਤ ਸੋਚ ਕੇ ਵੀ ਕੁਝ ਨਹੀਂ ਲੱਗਦਾ ਸੋ چاہے ਸਰ ਸਰ ਵੀ ਰਾਈਟਿੰਗ ਆ ਚਾਹੇ ਸਰ ਦਾ ਜਿੰਨਾ ਸੋਨਾ ਸਰ ਕੁੰਦੇ ਰਹੇ ਹੁਣ ਐਕਟਿੰਗ ਤੇ ਹੁਸ਼ਿਆਰ ਸਿੰਘ ਮਿੰਨੂ ਬੱਸ ਇਹ ਲੱਗਦਾ ਇਟਸ ਇਟ ਇਸ ਬੈਸਟ ਮਤਲਬ ਬਹੁਤ ਕਮਾਲ ਦੀ ਐਕਟਿੰਗ ਆ جو سر سیدے بھی ہو دے سیدہ بہت بہت دن جوائے کرتے ہیں سر لو اکٹنگ کردے ہوئے دیکھنے ہمارے سار پورا اوچھ اپنی کرکرچر روچھے جاندے ہیں ہرشاہ آر سنگھ ہی نے بیسے بھی سر سچی ہرشاہ آر سنگھ ہی نے بیلکوش 100% شاہوگو بھڑی آنے شاہوگو بھڑی آنے شاہوگو بھڑی آنے ناہی بہت دائی پہ دنی گھر تسنے لئے کہ ناہی وہ میرے خریدتے نہیں ہوئے دوستوں میں طرح کے خریدتے ہوئے کوئی اسٹریلیا گیا سنوں جیکٹ ودیش لگی سو شو ودھی لگی سی نائنٹی نائن پرسینٹ مطلب بہت واٹا موٹ ہے کوئی ایک ادا پرسینٹ ہوگا کہ میں کتنے گیا تو کچھ خرید لیا پر منوں جہی چیز انٹرسٹنگ لگتی ہے کہ کتنے کوئی جیکٹ آئی ہے کتنے کوئی شرٹ آئی ہے کتنے کوئی پینٹ آئی ہے کتنے شو آیا تو انہوں نے ایک پینٹنگ کی طرح بنا کے رنگ یہ من چبی میری شوق کے شامل ہے سو میرا انہیں ہی کام آ ਉਹਨੂੰ ਕਿਸ ਤਰੀਕੇ ਦੇ ਨਾਲ ਉਹਦਾ ਬਿਹੇਵੀਅਰ ਬਣਾਉਣਾ ਸਭ ਤੋਂ ਵੱਡੀ ਗੱਲ ਇਹ ਕਿ ਸੋਨੇ ਕੱਪੜੇ ਪਾਉਣ ਤੋਂ ਵੱਡੀ ਗੱਲ ਇਹ ਹੈ ਕਿ ਅਪਰੋਪਰੀਏਟ ਕੱਪੜੇ ਪਾਉਣਾ ਮੇਰੇ ਖਿਆਲ ਚ ਇਹ ਜ਼ਿਆਦਾ ਵੱਡੀ ਗੱਲ ਹੁੰਦੀ ਹੈ ਦੂਸਰਾ ਇਹ ਹੈ ਕਿ ਫੈਸ਼ਨ ਸੈਂਸ ਹੋਣਾ ਤੇ ਡਰੈਸਿੰਗ ਸੈਂਸ ਹੋਣਾ ਇਹਦੇ ਵਿੱਚ ਫਰਕ ਹੈ ਫੈਸ਼ਨ ਹੁੰਦਾ ਕਿ ਤੁਸੀਂ ਤੁਹਾਨੂੰ ਆਪਣੇ ਅਨੁਸਾਰ ਕਿਹੜਾ ਫੈਸ਼ਨ ਚੱਲਦਾ ਤੁਸੀਂ ਉਹ ਪਾ ਰਹੇ ਹੋ ਡਰੈਸਿੰਗ ਸੈਂਸ ਹੁੰਦੀ ਹੈ ਕਿ ਤੁਹਾਨੂੰ ਜੋ ਫੱਭਦਾ ਤੁਸੀਂ ਉਹ ਪਾ ਰਹੇ ਹੋ ਸੋ ਇਹ ਲਿਖਿਆ ਰਿਖਿਆ ਮਿਲਣ ਦਾ ਗੱਲਾਂ ਹੈਗੀਆਂ ਸੋ ਮੇਰੇ ਤਾਂ ਤੁਸੀਂ ਮੰਨਣਾ ਨਹੀਂ ਸੀ ਚੋ ਜਦੋਂ ਸਾਲ ਪੁਰਾਣੀ ਜਕਰ ਜੀ ਮੈਂ ਪਾਲਣ ਦਾ ਜੀ ਮੈਨੂੰ ਲੱਗਦਾ ਕਿ ਇਸ ਓਕੇਜਨ ਤੇ ਇਹ ਹੀ ਵੀ ਹੋਣੀ ਚਾਹੀਦੀ ਸੋ ਥਿਸ ਇਜ਼ ਹਾਊ ਆਈ ਚੂਜ਼ ਇਟ ਸਰ ਫੁੱਲਾਂ ਦੀ ਗੱਲ ਕੀਤੀ ਆ ਮੈਂ ਫਿਲਮ ਦਾ ਮੇਜਰ ਪਲਾਟ ਹੀ ਇਹ ਹੈ ਕਿ ਜਿੱਥੇ-ਜਿੱਥੇ ਵੀ ਫੈਸਿਲਿਟੀਆਂ ਦੀ ਕਮੀ ਹੈ ਇਨਫਰਾਸਟ੍ਰਕਚਰ ਦੀ ਕਮੀ ਆ ਹਾਲਾਂਕਿ ਅਸੀਂ ਇੱਕ ਬਹੁਤ ਹੀ ਮੈਟਰ ਬੀਟਿੰਗ ਸ਼ਹਿਰ ਹੈ ਪਟਿਆਲਾ ਵੀ ਬਹੁਤ ਵੱਡਾ ਸ਼ਹਿਰ ਹੈ ਅਸੀਂ ਚੀਲੋ ਨੂੰ ਹੰਡੀ ਰਹੇ ਹਾਂ ਬਹੁਤ ਸੋਨੇ-ਸੋਨੇ ਵੱਡੇ-ਵੱਡੇ ਸਕੂਲ ਉਹਦੇ ਕੋਈ ਗਲਤੀ ਨਹੀਂ ਹੈ ਮੈਂ ਕਹਿੰਦਾ ਜਿਹੜੇ ਬੱਚੇ ਉੱਥੇ ਪੜ੍ਹਦੇ ਉਹਨਾਂ ਦਾ ਕੋਈ ਕਸੂਰ ਨਹੀਂ ਕਿ ਜਿਹੜੇ ਬੱਚੇ ਨੂੰ ਫੈਸਿਲਿਟੀ ਪਿੰਡਾਂ 'ਚ ਨਹੀਂ ਮਿਲਦੀ ਉਹਦੇ ਜਿਹੜਾ ਦੋਸਤ ਕੋਈ ਨਹੀਂ ਬਸ ਮੇਰਾ ਇਹ ਕਹਿਣ ਦਾ ਮਤਲਬ ਸਿਰਫ ਇਹ ਹੈ ਕਿ ਜਿਹੜੇ ਉਹੋ ਜਿਹੇ ਸਕੂਲ ਹੈ ਕਿ ਪ੍ਰਾਈਟ ਥੋੜੇ ਜਿਹਾ ਫੈਸਿਲਿਟੀਆਂ ਤੋਂ ਉੱਥੇ ਇਹ ਦਰਸਨ ਮੰਨਣਾ ਚਾਹੀਦਾ ਕਿ ਇਹ ਬਜਟ ਸਿਰੇ ਨਹੀਂ ਹੋ ਸਕਦੇ ਕਿਉਂਕਿ ਗਵਰਨਮੈਂਟ ਬਹੁਤ ਹੀ ਕੈਲਕੂਲੇਟ ਕਰਕੇ ਇਹ ਡਿਵੀਜ਼ਨ ਕਰਦੀ ਹੁੰਦੀ ਹੈ ਉੱਥੇ ਜਿਹੜੇ ਟੀਚਰਸ ਨੇ ਜਿੰਦਰੋਂ ਕ੍ਰੀਏਟਿਵ ਹੋਣਗੇ ਕਿ ਕਿ ਮੈਨੂੰ ਦੋ ਦੋ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਚੀਜ਼ਾਂ ਸਿਰਜ ਲੈਣ ਮਤਲਬ ਬਹੁਤ ਛੋਟੇ ਫਾਈਨੈਂਸਸ ਦੇ ਨਾਲ ਵੱਡੀਆਂ ਚੀਜ਼ਾਂ ਸਿਰਜੀਆਂ ਜਾ ਸਕਦੀਆਂ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਮੈਡਮ ਖਣਾ ਦਾ ਇੱਥੇ ਵਿੱਚ ਅਸੀਂ ਸਕੂਲ ਜਾਨੇ ਵੱਡਾ ਦੇਖ ਤੁਸੀਂ ਉਹਦੇ ਦੇਖਿਆ ਇਹ ਕਹਿੰਦੇ ਯਾਰ ਕਿੰਨੀਆਂ ਫੈਸਿਲਿਟੀਆਂ ਨੇ ਕਿ ਸਾਡਾ ਸਕੂਲ ਇਹ ਕੰਮ ਨਹੀਂ ਕਰ ਸਕਦਾ ਮੇਰੇ ਵੀ ਫੈਸਿਲਿਟੀਆਂ ਹੀ ਕਾਫੀ ਨਹੀਂ ਹੁੰਦੀਆਂ ਦੂਸਰਾ ਉਹ ਕਹਿੰਦਾ ਕਿ ਅਸੀਂ ਤਾਂ ਛੇਹੋ ਜਿਹੇ ਸਿੱਧਾਂਗੇ ਜਿਹੜਾ ਬੱਚੇ ਸਕੂਲ ਤੋਂ ਬਾਹਰ ਵੀ ਸਿੱਖਦੇ ਨੇ ਉਹਨਾਂ ਦਾ ਮੈਂਟਲ ਜਿਹੜੀ ਫਿਲਾਸਫੀ ਆ ਜੇ ਉਹ ਡਿਵੈਲਪ ਕਰ ਦੋਗੇ ਫਸਟ ਰੂਲ ਆ ਸਕੂਲ ਦੀ ਬਾਰਡਰ ਐ ਇਸ ਕੱਲ ਤੋਂ ਬਾਅਦ ਸਕੂਲ ਖਤਮ ਹੋ ਗਿਆ ਸੜਕ ਤੇ ਅਵਾ ਖਾਮ ਸ਼ੁਰੂ ਹੋ ਗਈ ਦਰਵਾਜ਼ਾ ਟੱਪ ਕੇ ਜੇਕਰ ਬੱਚੇ ਦਾ ਕੌਨਫੀਡੈਂਸ ਹੋਣਾ ਹੈ ਜਿੰਨਾ ਇੱਕ ਫ੍ਰੀਮ ਟੀਚਰ ਦੀ ਕਲਾਸ ਹੁੰਦਾ ਪੂ ਕੋ ਦੇਖ ਰਿਹਾ ਕਰਦਾ ਦਿੱਖੇ ਤੇ ਹੋਣਾ ਚਾਹੀਦਾ ਇਹ ਜ਼ਿੰਦਗੀ ਵੀ ਜ਼ਿਆਦਾ ਜ਼ਰੂਰੀ ਹੈ ਪੜ੍ਹਾਈ ਕਰਕੇ ਨੰਬਰ ਲੈਣ ਤੋਂ ਮੇਰਾ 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 ਤਾਜੀ ਸਵਾਦ ਦੀ ਤੁਤਣਾ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਵੀ ਕੋਈ ਜਾਂ ਸਰਕਾਰੀ ਸੁਧਾਂ ਦੇ ਵਿੱਚ ਹੋ ਰਹੀ ਆ ਮੈਨੂੰ ਲੱਗਦਾ ਹੈ ਥੋੜੀ ਬਹੁਤ ਵੀ ਮੇਰੇ ਬੜੇ ਅਜ਼ੀਜ਼ ਦੋਸਤ ਗਦਾਸ ਦੇ ਵੀ ਤੁਸੀਂ ਤਾਂ ਮੀਡੀਆ ਚੋਂ ਤੁਸੀਂ ਜ਼ਰੂਰ ਜਾਣਕਾਰੀ ਲਓ ਬਹੁਤ ਵੱਡੇ ਐਜੂਕੇਸ਼ਨਲ ਇਸਟੈਂਸਟੈਂਸ ਦੇ ਇਸ ਫਿਲਮ ਦੇ ਪਲੈਨਸ ਦੇ ਵਿੱਚ ਉਹਨਾਂ ਦਾ ਇੱਕ ਮੋਨੋਲੋਗ ਹੈ ਇਸ ਫਿਲਮ ਦੇ ਵਿੱਚ ਉਹਨਾਂ ਦਾ ਜਿਹੜਾ ਕੈਰੈਕਟਰ ਹੈ ਮੈਂ ਬੜਾ ਫਕਰ ਕਰਦਾ ਇਸ ਗੱਲ ਦਾ ਕਿ ਉਹਨਾਂ ਨੇ ਦਾਲ ਫਿਲਮ ਲਿਖੀ ਉਹਦਾ ਸੀਨ ਪਲੇਅ ਕਰਤਾ ਚੈੱਕ ਕੀਤਾ ਸਾਡੀ ਫਿਲਮ ਚੋਂ ਰਾਜੀ ਹੋਏ ਆਉਣ ਦੇ ਲਈ ਸਾਡੀ ਡਿਸਕਸ਼ਨ ਜਰਦੀ ਸੀ ਉਹਨਾਂ ਦੇ ਉਹਨਾਂ ਦੇ ਇੱਕ ਮਾਈਂਡ ਵਿੱਚ ਹੈਗੀ ਹੋਏ ਕਿ ਯੂਨੀਵਰਸਿਟੀ ਬਣਾਣਾ ਚਾਹੁੰਦੇ ਆ ਜਿਹਦੀ ਟੈਕਨੋਲੋਜੀ ਜਾਂ ਇਹੋ ਜਿਹਾ ਮੈਥਡੋਸ ਸੋਚਦੇ ਕਿ ਐਜੂਕੇਸ਼ਨ ਦਾ ਹੋਣਾ ਚਾਹੀਦਾ ਔਰ ਮੇਰੇ ਵੀ ਕੋਈ ਐਸੇ ਫੀਲਰ ਲੈਤੇ ਸੀ ਜੀ ਚੀਜ਼ਾਂ ਸਾਝੀਆਂ ਆਈ ਸੀ ਕੁਝ ਸੋਚ ਲੈਣੇ ਤੇ ਮੈਨੂੰ ਵੀ ਲੱਗਦਾ ਸੀਗਾ ਕਿ ਜਿਹੜੀ ਐਜੂਕੇਸ਼ਨ ਜਿੱਦਾਂ ਇਹ ਬੱਚੇ ਸਾਡੇ ਖੜੇ ਆ ਫਸਟ ਕਰੋ ਮੈਥਾ ਤੇ ਪਰੈਂਟੀਸਰ ਦੇ ਪਰਟੀਚਰ ਨੇ ਪੜਾਇਆ ਕਿ ਆਹਾਂ ਆ ਯਾਦ ਕਰ ਲਓ ਉਹ ਸਵਾਲ ਆਗੇ 100% ਨੰਬਰ ਆਗੇ ਪਾਸ ਹੋਗੇ ਪਰ ਜ਼ਿੰਦਗੀ ਦਾ ਜਦੋਂ ਪੇਪਰ ਆਣਾ ਇਹਨਾਂ ਫਸਟ ਕਰੋ ਇਹ ਹਲੇ ਛੋਟੇ ਆ ਕਿੰਦੀ ਸ਼ਾਦੀ ਹੋਣੀ ਹੈ ਚ ਕੋਈ ਗਰਲਫ੍ਰੈਂਡ ਨਹੀਂ ਆ ਜਿੱਥੇ ਪਤਾ ਕਿ ਮੁਹੱਬਤ ਦੀ ਕੀ ਅਹਿਮੀਅਤ ਹੈ ਮਾਪਿਆਂ ਦੀ ਕੀ ਅਹਿਮੀਅਤ ਹੈ ਬੱਚਿਆਂ ਦੀ ਕੀ ਅਹਿਮੀਅਤ ਹੈ ਸੋਸਾਇਟੀਲ ਜਿਹੜਾ ਸਾਡਾ ਬੁਨਿਆਦੀ ਰਿਓ ਕੀ ਹੁੰਦਾ ਹੈ ਇਹ ਸਾਰੀਆਂ ਚੀਜ਼ਾਂ ਹੀ ਮੈਥਡੋਲੋਜੀ ਚ ਹੋਣੀਆਂ ਚਾਹੀਦੀਆਂ ਸਕੂਲਿੰਗ ਦੇ ਵਿੱਚ ਨਾ ਕਿ ਸਿਰਫ ਅੱਛਾ ਡੇਟਾ ਡੇਟਾ ਯਾਦ ਕਰ ਲੈ ਇੱਕ ਪੁਆਇੰਟ ਯਾਦ ਕਰ ਲਈ ਇੱਕ ਅਨਾਲਿਸਿਸ ਯਾਦ ਕਰ ਲਿਆ ਪੀਪਰ ਦਿੱਤਾ ਪਾਸ ਹੋ ਗਏ ਨੌਕਰੀ ਲਾ ਲਈ ਠੀਕ ਹੈ ਕੋਈ ਸੁਖਾੜੀ ਜ਼ਿੰਦਗੀ ਹੋ ਸਕਦੀ ਹੈ ਪਰ ਸੋਹਣੀ ਜ਼ਿੰਦਗੀ ਦੇ ਲਈ ਉਹ ਸਾਰੀਆਂ ਬਾਕੀ ਚੀਜ਼ਾਂ ਵੀ ਜ਼ਰੂਰੀ ਨੇ ਪਰ ਜੇ ਗੱਲ ਕਰੀਏ ਸਚੀ ਕਾਲ ਕਰੀ ਤੂੰ ਮੈਂ ਕੁਝ ਨਹੀਂ ਤਾਂ ਵੈਸੇ ਸੌਰੀ ਕਰ ਲੈ ਤੈਨੂੰ ਕਿ ਤੁਸੀ ਹਾਲੇ ਲਿਖਿਆ ਨਾ ਕਿਤੇ ਜੀ ਸੋ ਇਸ ਕਰਕੇ ਮੈਂ ਆਈ ਹੂ ਪ੍ਰੋਪੋਜ਼ ਮਾਈਸੈਲਫ ਫਾਰ ਥਿਸ ਮਤਲਬ ਕਿ ਇਹ ਮੇਰੀ ਸੱਚੀ ਮੇਰੀ ਮੁਹੱਬਤ ਹੈ ਅੱਛਾ ਤੁਸੀਂ ਗੱਲ ਕੀਤੀ ਹੈ ਮੇਰੀ ਜਿਹੜੀ ਮੁਹੱਬਤ ਹੈ ਉਹ ਵਿਰਾਸਤੀ ਚੀਜ਼ਾਂ ਦੇ ਨਾਲ ਹੈ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨੇ ਉਹ ਤੁਹਾਡੀ ਲਾਈਨ ਦੇ ਵਿੱਚੋਂ ਜਦੋਂ ਆਪਾਂ ਪੜ੍ਹ ਦੂਗਾ ਨਹੀਂ ਨਹੀਂ ਵੀ ਆਲ ਮੈਂ ਤਾਂ ਤੁਹਾਨੂੰ ਕੀ ਕਹਿਣਾ ਮਤਲਬ ਤੁਸੀਂ ਮੀਡੀਆ ਸਾਹਮਣੇ ਇੱਕ ਵਾਰ ਜ਼ਿਕਰ ਕਰ 100% ਆਈ ਪ੍ਰੋਪੋਜ਼ ਆਈ ਡਾਕਟਰ ਸੁਪਿੰਦਰ ਸਤਾਜ I propose myself for the heritage building law of Punjab being the representative being an ambassador whatever you say ठीक है दिस इज अ ऑफिशियल स्टेटमेंट दिस इज अ ऑफिशियल स्टेटमेंट गिव यू 21 पॉइंट एट 30 I'm going to make it right so doctor something film I see from it when the film released hui si apna bahut saare gallan ohna naal kitiya si لگتا ہے ਇਹ ਮਤਲਬ ਠੀਕ ਹੈ ਜੋ ਜੋ ਸਰ ਜਿਸ ਚੀਜ਼ ਤੇ ਬਲੀਵ ਕਰਦੇ ਨੇ ਮੇਰੇ ਬਲੀਵ ਸੇਮ ਨੇ ਜਿਵੇਂ ਜੀ ਸਰ ਨੂੰ ਲਾਈਕਿੰਗਸ ਨੇ ਮੇਂ ਲਾਈਕਿੰਗ ਸੇਮ ਨੇ ਸੋ ਮੈਨੂੰ ਤਾਂ ਆਈ ਨਹੀਂ ਆਪ ਦਾ ਯਾਨੀ ਮੇਰਾ ਸਵਾਲ ਹੈ ਸਰਤਾ ਸਾਹਿਬ ਨਾਲ ਥੋੜਾ ਜਿਹਾ ਗੱਲ ਕਰਨੀ ਵੀ ਹੁੰਦਾ ਨਾ ਮੰਨਦੇ ਵਿੱਚ ਵੀ ਆ ਥੋੜਾ ਜਿਹਾ ਹੋਰ ਬੈਠੇ ਰਹੀਏ ਯਾਰ ਇਹ ਹਾਂਜੀ ਇਹ ਬਿਲਕੁਲ ਹੁੰਦਾ ਇਹ ਬਿਲਕੁਲ ਸਹੀ ਗੱਲ ਹੈ ਮੈਂ ਹਰ ਇੰਟਰਵਿਊ ਜਿਹੜੇ ਵੀ ਆ ਜਦੋਂ ਸਰ ਬੋਲਣਾ ਸ਼ੁਰੂ ਕਰਦੇ ਨੇ ਮੈਨੂੰ ਮੈਂ ਆਰਟਿਸਟ ਮਿਲਦੀ ਉਦੋਂ ਉਦੋਂ ਮੈਂ ਵੀ ਆਡੀਅנס ਦਾ ਪਾਰਟ ਹਾਂ ਤੇ ਮੇਰਾ ਮੇਰਾ ਜੀ ਕਰਦਾ ਹੁੰਦਾ ਵੀ ਸਰ ਬੋਲੀ ਜਾਣ ਵੀ ਕੋਈ ਵੀ ਲੋਕ ਟੌਪਿਕ ਛੜੀ ਜਾਣ ਤੇ ਸਰ ਉਹਦੇ ਤੇ ਬੋਲੀ ਜਾਣ ਕਿ ਉਹਨਾਂ ਦੀ ਨੌਲੇਜ ਇੰਨੀ ਇੰਨੀ ਮਸਹਰੀ ਕਿ ਮੇਰਾ ਬੜਾ ਸਵਾਲ ਹੈ ਕਿ ਵੀ ਸਭ ਤੋਂ ਆਜਿਨਾ ਸਭ ਤੋਂ ਪਹਿਲਾਂ ਕੋਈ ਵੀ ਗੱਲ ਸ਼ੁਰੂ ਕਰਦੇ ਨੇ ਕਿ ਉਹਦੇ ਨਾਲ ਸ਼ੇਅਰ ਬੜੇ ਨੇ ਉਹ ਕਿਹਾ ਨਾ ਸ਼ੇਅਰ ਦੇ ਮਾਹਿਰ ਨੇ ਕਿ ਜੀ ਹਰ ਇੱਕ ਦੇ ਇੰਸਟਾਗ੍ਰਾਮ ਤੇ ਫੇਸਬੁਕ ਤੇ ਸ਼ੇਅਰ ਸਭ ਤੋਂ ਵੱਧ ਚੱਲਦੇ ਨੇ ਜਦੋਂ ਕਿ ਨਵੀਂ ਸ਼ੂਟਿੰਗ ਹੋਰਦੀ ਹੈ ਫਿਰ ਸਟਾਰਟੀਗ ਸ਼ੇਅਰ ਤੋਂ ਉਧਰ ਪਰ ਮੈਨੂੰ ਸੁਣਿਆ ਸਰ ਤੂੰ ਬਹੁਤ ਅਸਲੀ ਪੋਟਰੀ ਵਿੱਚ ਬਹੁਤ ਸੁਣੀਆ ਮਤਲਬ ਯੂਟਿਊਬ ਤੇ ਵੀ ਜੋ ਸਰ ਪਾਉਂਦੇ ਨੇ ਉਹ ਲੱਗਦਾ ਇਹਨਾਂ ਦੀ ਮੈਨੂੰ ਨਹੀਂ ਮੈਨੂੰ ਤਾਂ ਨਹੀਂ ਚਲ ਚਲ ਜੀ ਕੋਈ ਪਰ ਮੈਂ ਤਾਂ ਲੈ ਰਿਹਾ ਕਰੂੰ ਤੇ ਸ਼ੇਅਰ ਜਿਹੜੇ ਸੁਣਨ ਲੱਗੇ ਬਟ ਡੈਫੀਨਟਲੀ ਜਦੋਂ ਸਰ ਬੋਲਣਾ ਸ਼ੁਰੂ ਕਰਦੇ ਨੇ ਇਹਨਾਂ ਦੀ ਨੌਲੇਜ ਇੰਨੀ ਵਾਸਤਾ ਕਿ ਇਨਸਾਨ ਨੂੰ ਇਦਾਂ ਲੱਗਦਾ ਕਿ ਬਸ ਬੈਠ ਕੇ ਸੁਣੀ ਜਾਓ ਖਜੇ ਕਿ ਜਦੋਂ ਸਰ ਬੋਲ ਰਹੇ ਸੀ ਮੈਂ ਕਿਹਾ ਬਸ ਸਰ ਰੁਕ ਕੇ ਬੋਲੋ ਤੁਸੀਂ ਬੋਲੋਗੇ ਅਸੀਂ ਸੁਣਾਂਗਾ ਸਰ ਬਹੁਤ ਉੱਤਮ ਸਟੱਡੀ ਬੋਤਾ ਤੁਹਾਡੀ ਨਾ ਬਹੁਤ ਮੈਨੂੰ ਸੁਣਨ ਦਾ ਇੰਟਰਵਿਊ ਮੈਂ ਸਿੰਦਾ ਰਹਿਣਾ ਇਹ ਸਟੱਡੀ ਬਹੁਤ ਜ਼ਿਆਦਾ ਵਧੀਆ ਮੈਨੂੰ ਮੇਰੇ ਸਤ ਤਕਰੀਬਨ ਫੋਨ ਤੇ ਤੁਹਾਡੀ ਨਹੀਂ ਸਾਰਾ ਕੁਝ ਨਹੀਂ ਡਾਕਟਰ ਇਦਾਂ ਹੀ ਲੱਗਦੇ ਹਨ ਨਾ ਮੈਨੂੰ ਕੀ ਆ ਬਸੋ ਮੇਰਾ ਸਵਾਸ ਦੀ ਮਾਂ ਬੋਸ਼ਾ ਮੈਨੂੰ ਜਿੰਨਾ ਸਮਾਂ ਮਿਲਿਆ ਇਸ ਫਿਲਮ ਦੇ ਵਿੱਚ ਤਾਂ ਮੈਨੂੰ ਬਹੁਤ ਵਧੀਆ ਲੱਗਾ ਹੈ ਸਭ ਤੋਂ ਵੱਡੀ ਗੱਲ ਮੈਨੂੰ ਇਹ ਹੈ ਕਿ ਜਿੱਦਾਂ ਸਾਰੀ ਆਡੀਅנס ਸਰਤਾਜ ਜੀ ਦਾ ਫੈਨ ਹੈ ਤਾਂ ਮੈਂ ਦਾ ਮੈਨ ਲਗਾ ਨੰਬਰ 1 ਫੈਨ ਹਾਂ ਤੇ ਮੈਨੂੰ ਖੁਸ਼ੀ ਹੈ ਉਹ ਕਿ ਮੈਂ ਸਰਤਾਜੀ ਦੀ ਮਦਰ ਦਾ ਰੋਲ ਪਲੇ ਕੀਤਾ ਤੇ ਇਹ ਮੈਨੂੰ ਬਖਰ ਮਹਿਸੂਸ ਹੋ ਰਿਹਾ ਹੈ ਸਿਮਨਾਲ ਮੈਂ ਪਹਿਲਾਂ ਕੰਮ ਕਰ ਚੁੱਕੀ ਹਾਂ ਸਿਮਨਾਲ ਅਸੀਂ ਰੱਬ ਦਾ ਰੇਡੀਓ ਕੀਤੀ ਸੀ ਪਹਿਲੀ ਫਿਲਮ ਸੀ ਸਾਡੀ ਉਦੋਂ ਤੋਂ ਮਤਲਬ ਇੱਕ ਐਵੇਂ ਲੱਗਿਆ ਹੀ ਨਹੀਂ ਕਿ ਸਿਮਨੀ ਮੈਨੂੰ ਹਮੇਸ਼ਾ ਆਪਣੀ ਬੇਟੀ ਨਹੀਂ ਲੱਗਦੀ ਹੁੰਦੀ ਆ ਕਦੇ ਵੀ ਨਹੀਂ ਲੱਗਿਆ ਵੀ ਇਹ ਪਿਆਰ ਵੀ ਬਹੁਤ ਕਰਦੀ ਹੈ ਸੋ ਸਰਤਾਜ ਨਾਲ ਮਿਲ ਕੇ ਵੀ ਇੰਨਾ ਵਧੀਆ ਲੱਗਿਆ ਪਹਿਲਾਂ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਇਹ ਬਿਲਕੁਲ ਕੁਝ ਵੀ ਨਹੀਂ ਬੋਲਦੇ ਚੁੱਪ ਛਾਪ ਰਹੇ ਨੇ ਕਿ ਕਿਸੇ ਨਾਲ ਗੱਲ ਕਰਦੇ ਪਰ ਮੈਂ ਇਹਨਾਂ ਨੂੰ ਧੋੜਿਆ ਸ਼ਰਾਰਤਾਂ ਕਰਦੇ ਨੂੰ ਦੇਖਿਆ ਮੈਨੂੰ ਬੜਾ ਵਧੀਆ ਲੱਗਿਆ ਸੈਟ ਤਾਂ ਬਹੁਤ ਚੁਣਬਲੇ ਵੀ ਹੈ ਜਿੱਦਾਂ ਇਹ ਸੰਗੀਤਾਂ ਨੇ ਉੰਨੇ ਚੁਣਬਲੇ ਵੀ ਹੈ ਤੇ ਬਾਕੀ ਫਿਲਮ ਤੁਸੀਂ ਦੇਖੋਗੇ ਬਹੁਤ ਕਮਾਲ ਦੀ ਫਿਲਮ ਹੈ ਕਿ ਇਹ ਫਿਲਮ ਦੇ ਵਿੱਚ ਨਾ ਇੱਕ ਤੁਸੀਂ हट ਕੇ ਦੇਖੋਗੇ ਕਿ ਜੋ ਚੀਜ਼ਾਂ ਹੋਣੀਆਂ ਚਾਹੁੰਦੇ ਆਂ ਮੈਨੂੰ ਲੱਗਦਾ ਹੈ ਫਿਲਮ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਨੂੰ ਅਪਣਾਇਆ ਜਾਊਗਾ ਇੱਕ ਮਿੰਟ ਮੇਰਾ ਸਵਾਲ ਆ ਜਦੋਂ ਇਦਾਂ ਦੀਆਂ ਫਿਲਮਾਂ ਆਉਂਦੀ ਜਾਂਦੀ ਹੈ ਕਿ ਤੁਹਾਨੂੰ ਲੱਗਦਾ ਨਹੀਂ ਸੈਂਸਰ ਬੋਰਡ ਵੱਲੋਂ ਸਹੀ ਨਹੀਂ ਹੈ ਕਿ ਤਰ੍ਹਾਂ ਸੋ ਮੈਂ ਮੈਂ ਚਾਹਾਂਗਾ ਵੀ ਅੱਪ ਆਪਣੀ ਚਲੋ ਆਪਣੀ ਫਿਲਮ ਪਾਣੀ ਦੱਸ ਦੋ ਅਸੀਂ ਆਪਾਂ ਇੱਕੋ ਹੀ ਗੱਲ ਕਰਾਂਗੇ ਕਿ ਜਦੋਂ ਬਹੁਤ ਸੋਹਣੇ ਸਬਜੈਕਟ ਆਉਂਦੇ ਨੇ ਬਹੁਤ ਸੋਹਣੀਆਂ ਫਿਲਮਾਂ ਹੁੰਦੀਆਂ ਨੇ ਅਸੀਂ ਆਡੀਅנס ਨੂੰ ਬਸ ਇੱਕੋ ਅਪੀਲ ਕਰਦੇ ਹਾਂ ਤੇ ਉਹਨਾਂ ਫਿਲਮਾਂ ਨੂੰ ਨਾ ਦੇਖਣ ਦੀ ਕੋਸ਼ਿਸ਼ ਜ਼ਰੂਰ ਕਰੋ ਕਿਉਂਕਿ ਜਦੋਂ ਸਿਨੇਮੇ ਚ ਆਉਂਦੇ ਨੇ ਪੈਸਾ ਬੜਾ ਲੱਗਿਆ ਹੁੰਦਾ ਹੈ ਅਸੀਂ ਵੀ ਕਹਿੰਨੇ ਆ ਪ੍ਰੋਡਿਊਸਰ ਦੇ ਪੈਸੇ ਪੂਰੇ ਹੋਣ ਪਰ ਉਸ ਨਿਮੇ ਦੇ ਵਿੱਚ ਕੀ ਹੈ ਕਿ ਉਸ ਫਿਲਮ ਨੂੰ ਬਹੁਤ ਘੱਟ ਦੇਖਿਆ ਜਾਂਦਾ ਹੈ ਫਿਰ ਜਦੋਂ ਉਹ OTT ਪਲੇਟਫਾਰਮ ਤੇ ਆ ਜਾਂਦੀ ਹੈ ਤਾਂ ਸਾਨੂੰ ਘਰ-ਘਰ ਹਮੇਸ਼ਾ ਇੰਨੇ-ਇੰਨੇ ਫੋਨ ਆਉਂਦੇ ਨੇ ਹਾਂ ਤੁਹਾਨੂੰ ਵੀ ਫਿਲਮ ਬਹੁਤ ਸੋਹਣੀ ਸੀ ਉਹ ਤੁਹਾਡੀ ਫਿਲਮ ਬਹੁਤ ਸੋਹਣੀ ਸੀ ਤੇ ਸਾਨੂੰ ਉਸ ਟਾਈਮ ਹੁੰਦਾ ਕਿ ਇੰਨੀ ਸੋਹਣੀ ਫਿਲਮ ਬਣੀ ਹੈ ਤੇ ਸਾਨੂੰ ਬਾਅਦ ਚ ਕਹਿੰਦੇ ਉਹਦਾ ਦੀਆਂ ਫਿਲਮਾਂ ਹੋਰ ਬਣਾਉਣਗੇ फेर ਨਹੀਂ ਤਿਆਰ ਹੁੰਦਾ ਕਿ ਤੁਹਾਨੂੰ ਫਿਲਮ ਬਣਾਈ ਜਾਂਦੀ ਹੈ ਫਿਰ ਉਹ ਲੱਗਦਾ ਕਿ ਉਹ ਆਪਣੇ ਟੇਸਟ ਮੁਤਾਬਕ ਨਹੀਂ ਉਹ ਫਿਰ ਆਡੀਅנס ਦੇ ਟੇਸਟ ਮੁਤਾਬਕ ਵੀ ਆਡੀਅנס ਕੀ ਪਸੰਦ ਕਰਦੀ ਹੈ ਫਿਰ ਉਦਾਂ ਦੀ ਚੀਜ਼ ਪਰੋਸੀ ਜਾਂਦੀ ਹੈ ਤਾਂ ਹੁਣ ਜਿੱਦਾਂ ਹੁਸ਼ਿਆਰ ਸਿੰਘ ਹੈ ਬਹੁਤ ਵਧੀਆ ਫਿਲਮ ਹੈ ਮੈਨੂੰ ਨਹੀਂ ਲੱਗਦਾ ਕਿ ਮੈਂ ਮੈਂ ਤਾਂ ਇਹ ਹੀ ਕਹੂਗੀ ਕਿ ਬੱਚਾ ਬੱਚਾ ਦੇਖ ਕੇ ਆਇਆ ਪਰ ਜੇ ਕਿਤੇ ਨਹੀਂ ਜਾਂਦੇ ਤਾਂ ਸਾਨੂੰ ਇਹ ਅਫਸੋਸ ਰਹੂਗਾ ਕਿ ਜੇ ਤੁਸੀਂ ਇਹ ਜਿਹੀਆਂ ਫਿਲਮਾਂ ਨੂੰ ਨਹੀਂ ਦੇਖਿਆ ਤਾਂ ਫਿਰ ਨੈਕਸਟ ਆ ਬੰਦਾ ਚੁੱਪ ਕਰ ਜਾਂਦਾ ਸੋ ਅਸੀਂ ਚੁੱਪ ਨਹੀਂ ਕਰਾਣਾ ਓਮ ਜੀ ਗਰੁੱਪ ਨੇ ਖੜੇ ਐ ਇਹਨਾਂ ਨੇ ਪਤਾ ਨਹੀਂ ਕਿ ਕਿੱਥੇ ਤੱਕ ਲੈ ਕੇ ਜਾਣਾ ਇਹਨਾਂ ਦੀ ਅਸੀਂ ਮਤਲਬ ਇਹਨਾਂ ਨੂੰ ਮੈਂ ਤਾਂ ਕੌਂਗ੍ਰੈਚੁਲੇਸ਼ਨ ਦਿਆਂ ਔਰ ਇਹਨਾਂ ਦਾ ਹੌਸਲਾ ਐ ਐਨੇ ਸੋਹਣੇ ਸਬਜੈਕਟ ਨੂੰ ਹੱਥ ਪਾਇਆ ਹੈ ਤੇ ਪਰ ਇਹ ਜੇ ਸਬਜੈਕਟ ਇਹ ਬਣਾਉਂਦੇ ਰਹਿਣਗੇ ਅ ਸਾਡਾ ਕੰਮ ਹੈ ਵਧੀਆ-ਵਧੀਆ ਸਬਜੈਕਟ ਬਣਾਉਂਦੇ ਜਾਣਾ ਪਰ ਆਡੀਅנס ਦਾ ਕੰਮ ਹੈ ਸੋਹਣੇ-ਸੋਹਣੇ ਸਬਜੈਕਟ ਦੇਖਣਾ ਬਸ ਇੱਕ ਗੱਲ ਐ ਕਿ ਸੱਤ ਨੂੰ ਫਿਲਮ ਲੱਗਦੀ ਐ ਤੇ ਤੁਸੀਂ ਭਰ ਕੇ ਹੁੰਹਾਰਾ ਦੇਣਾ ਔਰ ਬਿਲਕੁਲ ਨਿਰਾਸ਼ ਨਹੀਂ ਹੋਵੋਗੇ ਆਲੇ-ਦਾਲੇ ਜਿਨ੍ਹਾਂ ਨੇ ਵੀ ਸੁਣ ਲਿਆ ਜਿਹੜੇ ਵੀ ਦੇਖ ਕੇ ਗਏ ਨੇ ਤੇ ਸਾਰਿਆਂ ਨੇ ਬਸ ਸਾਨੂੰ ਅਸੀਂ ਵਿਜ਼ਿਟ ਕਰਾਂਗੇ ਥੀਏਟਰ ਭਰੇ ਮੈਨੂੰ ਬਸ ਇਹੀ ਸਾਡੀ ਬਈ। ਕੀ ਬੰਦਾ ਤੂੰ ਥੈਂਕ ਯੂ ਸੋ ਮਾਚ ਸਾਰੇ ਜਿਹੜੇ ਇੱਥੇ ਆਏ